ਹਾਂਜੀ ਪਹਿਲਵਾਨ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ ਬੁਲਾਓ ਭਾਜੀ।
ਕਿੱਦਾਂ, ਠੀਕ ਹੈ?
ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਇਹ ਭੈਣੇ, ਅੱਜ ਤੁਸੀਂ ਇਹ ਛੱਡਣਾ ਇਹਨਾਂ ਨੂੰ, ਪੇਸ਼ੈਂਟਾਂ ਨੂੰ?
भैया, मेरा भाई आई।
ਠੀਕ ਹੈ ਜੀ। ਇਹ ਤੁਹਾਡੇ ਕੀ ਨਾਂ ਸੀ ਆਸ਼ਰਮ ਦਾ ਆਪਣਾ?
ਮਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਮਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਨਾ। ਇਹ ਕਿੱਥੇ ਚਲਾਉਂਦੇ ਸੀ ਆਸ਼ਰਮ?
ਪਹਿਲੇ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ
ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਕਿੱਥੇ ਚਲਾਉਂਦੇ ਸੀ ਪਿੰਡ ਤੁਸੀਂ ਆਸ਼ਰਮ ਇਹ?
ਸਰਹਾਲਾ ਰਾਣੂਆਂ ਪਿੰਡ ਹੈ।
ਅੱਛਾ ਜੀ, ਕੋਈ ਗੱਲ ਨੀ, ਕੋਈ ਨੀ, ਘੁੰਮ ਲੈਣ ਦੇ, ਕੋਈ ਗੱਲ ਨਹੀਂ। ਤੇ ਹੁਣ ਕੀ ਭੈਣੇ, ਕੀ ਦੂਜਾ ਪ੍ਰੋਬਲਮ ਆਈ ਜਾਂ ਕਿਉਂ ਤੁਸੀਂ ਇਹ- ਹੁਣ ਇਹ ਅ, ਮਾਤਾ ਹੁਣ ਇੱਥੇ ਕੱਲ੍ਹ ਛੱਡਣ ਲੱਗੇ?
ਬਸ ਕਿਸੇ ਕਾਰਨ ਹੁਣ ਅਸੀਂ ਜਿਸ ਤਰ੍ਹਾਂ ਮੈਂ ਇਕੱਲੀ ਆ, ਕੋਈ ਸਾਥ ਸਹਿਯੋਗ ਹੈ ਨਹੀਂ ਗਾ।
ਅੱਛਾ ਜੀ।
ਇਕੱਲਾ ਜਾਣਾ ਫਿਰ ਬੰਦਾ ਕੀ ਕਰ ਸਕਦਾ ਹੈ?
ਠੀਕ ਹੈ, ਹਾਂਜੀ। ਅੱਛਾ ਅੱਛਾ ਤੁਸੀਂ ਇਹ ਮਤਲਬ ਜਿਹੜਾ ਜੋ ਵੀ ਇਹ ਸਿਸਟਮ ਤੁਹਾਡਾ ਚੱਲਦਾ ਸੀ, ਤੁਸੀਂ ਉਹਨੂੰ ਇਕੱਲੇ ਹੀ ਸਾਰੇ ਦੇਖਦੇ ਪਏ, ਇਕੱਲੇ ਹੀ ਕਰਦੇ ਸੀਗੇ?
ਬਿਲਕੁਲ, ਹਾਂਜੀ ਹਾਂਜੀ।
ਠੀਕ। ਕਿੰਨੇ ਚਿਰ ਤੋਂ ਪਹਿਲੇ ਤੁਸੀਂ ਚਲਾਉਂਦੇ ਸੀ ਆਸ਼ਰਮ ਇਹ?
ਮੈਨੂੰ ਪੰਜ ਸਾਲ ਹੋਣ ਲੱਗੇ ਆ, ਹਾਂਜੀ ਜੀ। ਜਿਸ ਤਰ੍ਹਾਂ ਪੰਜਵਾਂ ਸਾਲ ਆ, ਹੁਣ ਮਈ ਚ ਪੂਰਾ ਹੋ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਹੁਣ ਇਹ ਤੁਹਾਡੇ ਕੋਲ ਜਿੰਨੇ ਅੱਜ ਇਹ ਆਈਆਂ ਮਾਤਾਵਾਂ, ਇੰਨੇ ਹੀ ਹੈ ਕਿ ਹੋਰ ਪੇਸ਼ੈਂਟ ਉੱਥੇ ਵੀ ਹੈਗੇ ਵੀ ਹੈ?
ਨਹੀਂ ਨਹੀਂ, ਹੁਣ ਮੇਰੇ ਕੋਲ ਕੋਈ patient ਹੈ
ਅੱਛਾ, ਤੁਸੀਂ ਸਾਰੇ ਇੱਥੇ ਸਾਡੇ ਕੋਲ ਮਤਲਬ ਇੱਕ ਤਰ੍ਹਾਂ ਕਹਿੰਦੇ ਵੀ ਹੁਣ ਤੁਸੀਂ ਉਹਨੂੰ, ਅ, ਬੰਦ ਹੀ ਕਰਨ ਲੱਗੇ ਜੀ ਸਰ?
ਬਿਲਕੁਲ ਬਿਲਕੁਲ।
ਠੀਕ ਠੀਕ ਹੈ। ਤੁਹਾਡਾ ਪਿੰਡ ਵੀ ਭਾਜੀ ਇਹੀ ਆ? ਅੱਛਾ, ਤੁਸੀਂ ਫਗਵਾੜੇ ਤੋਂ। ਤੁਸੀਂ ਫਿਰ ਕਿੱਦਾਂ ਟੱਚ ਜੀ ਇਹਨਾਂ ਦੇ ਇੱਥੇ?
ਇਹ ਤਾਂ ਮੇਰੇ ਮੇਰੇ ਦਮਾਦ ਜੀ, ਸਾਡਾ ਮੇਰਾ ਪ੍ਰਾਹੁਣਾ।
ਅੱਛਾ, ਤੁਹਾਡੇ ਰਿਸ਼ਤੇ ਰਿਸ਼ਤੇਦਾਰੀ ਹੈ ਤੁਹਾਡੀ।
ਮੇਰਾ ਜਵਾਈ ਹੈ।
ਓਕੇ ਓਕੇ, ਠੀਕ ਹੈ, ਹਾਂਜੀ, ਠੀਕ ਹੈ। ਮੈਨੂੰ ਪਹਿਲੇ ਦੱਸੋਗੇ ਥੋੜ੍ਹੀ ਡਿਟੇਲ ਨਾਲ ਸਾਰੇ ਮਰੀਜ਼ਾਂ ਦੀ ਕਿੱਦਾਂ ਕਿੱਦਾਂ ਇਹਨਾਂ ਦੇ ਮਾਤਾ ਹੁਣਾਂ ਤੋਂ ਜੇ ਆਪਾਂ ਗੱਲ ਕਰੀਏ।
ਮੈਂ ਤੇ ਮੈਂ ਤਾਂ ਕੈਂਟ ਬ੍ਰਾਂਚ ਸਰਵਿਸ ਕਰਦੀ ਸੀ।
ਠੀਕ ਹੈ ਜੀ।
ਇਹ ਕਿਰਪਾਲ ਕੌਰ ਜੀ ਹੈ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜੌਬ ਕਰਦੇ ਸੀ।
ਬਠਿੰਡੇ ਚਲੀ ਗਈ।
ਦੇਖੋ, ਇਹਨਾਂ ਨੇ ਇੰਗਲਿਸ਼ ਦੀ ਡਬਲ ਐਮ ਏ ਕੀਤੀ ਪੰਜਾਬ ਨੈਸ਼ਨਲ ਬੈਂਕ 'ਚ ਐਜ਼ ਮੈਨੇਜਰ ਸੀਗੇ।
ਪੰਜਾਬ ਨੈਸ਼ਨਲ ਬੈਂਕ 'ਚ ਕੰਮ
ਕਿੱਥੇ ਤੁਸੀਂ ਮਾਤਾ ਕੰਮ ਕਰਦੇ ਸੀਗੇ?
ਕੈਂਟ ਬ੍ਰਾਂਚ ਉੱਨੀ ਸੌ ਇਕਾਸੀ, ਛੱਬੀ ਸੌ ਇਕਾਸੀ ਤੱਕ।
ਅੱਛਾ, ਕਿਹੜੇ ਸ਼ਹਿਰ?
ਜਲੰਧਰ ਕੈਂਟ।
ਜਲੰਧਰ ਕੈਂਟ 'ਚ ਲੱਗੇ ਹੋ ਸੀਗੇ? ਕਿੰਨਾ ਚਿਰ ਉੱਥੇ ਕੀਤੀ ਜੌਬ?
ਉੱਨੀ ਸੌ ਇਕਾਸੀ ਦੇ ਤੋਂ ਬਾਅਦ ਆਹ ਬਠਿੰਡੇ ਬਠਿੰਡੇ ਕੀਤੀ।
ਅੱਛਾ ਜੀ।
ਸਦਰ ਬਾਜ਼ਾਰ, ਕਿਲੇ ਮਹੱਲੇ।
ਅੱਛਾ ਜੀ।
ਇਹ ਇੱਥੇ ਆ ਗਈ, ਫਿਰ ਫਿਰ ਪਤਾ ਨਹੀਂ ਉਹ ਡਿਸਮਿਸ ਹੋ ਗਈ, ਮੈਂ ਉੱਥੋਂ ਕਿਲੇ ਮਹੱਲੇ ਦੀ।
ਅੱਛਾ। ਤੁਹਾਡੇ ਬਾਕੀ ਪਰਿਵਾਰ ਮਾਤਾ ਜੀ ਤੁਹਾਡਾ ਕੋਈ?
ਕੋਈ ਨਹੀਂ, ਮੰਮਾ ਮੇਰੀ ਆ, ਮੇਰਾ ਪਾਪਾ ਆ।
ਨਹੀਂ, ਉੱਥੇ ਉੱਥੇ ਜਦੋਂ ਤੁਸੀਂ ਪਹਿਲ ਜਦੋਂ ਤੁਸੀਂ ਬੈਂਕ 'ਚ ਜੌਬ ਕਰਦੇ ਸੀਗੇ, ਕਿੱਥੇ ਰਹਿੰਦੇ ਕਿੱਥੇ ਸੀ ਉਸ ਵੇਲੇ ਤੁਸੀਂ?
ਭਰਾ। ਇਹਦੀ ਭਾਦਵਾ ਜੱਟਾ ਸਿੱਖੀ।
ਅੱਛਾ ਜੀ।
ਹਾਂ।
ਤੁਹਾਡੇ ਵਿਆਹ ਹੋਇਆ ਸੀ ਮਾਤਾ ਤੁਹਾਡਾ?
ਇਹ ਵਿਆਹ ਨਹੀਂ ਹੋਇਆ ਸੀਗਾ, ਮੇਰੇ ਇੱਦਾਂ ਹੀ ਭੈਣ ਚੋਦ ਵਿਆਹ ਤਾਂ ਹੋਇਆ ਸੀ, ਪਰ ਉਹ ਮੁੰਡਾ ਭੈਣ ਚੋਦ ਉਹ
ਚਲੋ ਕੋਈ ਨਹੀਂ, ਕੋਈ ਨਹੀਂ। ਤੁਹਾਨੂੰ ਕਿੱਥੋਂ ਮਿਲੇ ਸੀਗੇ ਜੀ ਇਹ?
ਇਹ ਜਲੰਧਰ ਕੈਂਟ ਤੋਂ ਸਾਡੇ ਕੋਲ ਨਾਲ ਇੱਕ ਲੜਕੀ ਸੀ।
ਪੀਲੇ
ਅੱਛਾ ਜੀ।
ਰੁਚੀ ਭਨੋਟ।
ਪੀਲੀ ਪੱਗ ਵਾਲੇ ਨਾਲ ਵਿਆਹ ਵੀ ਹੋਇਆ।
ਕਾਫੀ ਉਹ ਸਾਡੀ ਹੈਲਪ ਕਰਦੀ ਸੀ। ਅਸੀਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਗੁਰਪ੍ਰੀਤ ਬਾਈ ਜੀ ਕੋਲ ਉੱਥੇ ਮੈਡੀਸਨ ਕਹਿ ਲੈਣ ਜਾਂਦੇ ਸੀ ਇਹਨਾਂ ਦੇ।
ਹਾਂਜੀ। ਅੱਛਾ ਜੀ।
ਤੇ ਉਹ ਲੜਕੀ ਨੇ ਸਾਡਾ ਜਿਹਦਾ ਆਪਣੇ ਬ੍ਰਦਰ ਦੀ ਦਵਾਈ ਲੈਣ ਜਾਂਦੇ ਹੁੰਦੇ ਸੀ, ਫਿਰ ਮਿਲੇ ਤੇ ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਇੱਕ ਲੇਡੀ ਸਾਡੇ ਵੀ ਹੈਗੇ ਆ।
ਨਹੀਂ, ਤੁਸੀਂ ਇਹਨਾਂ ਨੂੰ
ਤੇ
ਉਹਨਾਂ ਨੇ ਤਾਂ ਮੈਨੂੰ ਕੁਝ
ਫਿਰ ਜਲੰਧਰੋਂ ਲੈ ਕੇ ਆਏ ਸੀ ਇਹਨਾਂ ਨੂੰ?
ਹਾਂਜੀ ਹਾਂਜੀ, ਜਲੰਧਰ ਕੈਂਟ ਤੋਂ ਲੈ ਕੇ ਆਏ ਸੀਗੇ, ਤੇ ਉਹ ਦੱਸਦੇ ਸੀ ਤਕਰੀਬਨ ਵੀਹ ਬਾਈ ਸਾਲ ਤੋਂ ਸੜਕਾਂ 'ਤੇ ਘੁੰਮਦੇ ਸੀ।
ਕਿਹਾ ਨਹੀਂ।
ਅੱਛਾ, ਇੱਥੇ ਸੜਕ ਤੇ ਘੁੰਮਦੇ ਸੀਗੇ।
ਸਾਨੂੰ ਕਿਸੇ ਨੇ
ਤੁਹਾਨੂੰ ਇਹਨਾਂ ਦਾ ਪਿੰਡ ਦਾ ਪਤਾ ਲੱਗਿਆ ਕਿੱਥੇ ਦੇ ਇਹ?
ਹਾਂਜੀ ਹਾਂਜੀ, ਇਹਦੇ ਸਿਸਟਰ, ਇਹਨਾਂ ਦੀ ਇੱਕ ਲੜਕੀ ਵੀ ਹੈਗੀ ਆ
ਰਾਮ ਮੰਡੀ
ਅੱਛਾ ਜੀ।
ਤੇ ਦੱਸਦੇ ਆ, ਪਰ ਸਾਡੇ ਕੋਲ ਤਾਂ ਇੱਕ ਵਾਰੀ ਇਹਨਾਂ ਦੀ ਇੱਕ ਸਿਸਟਰ ਤਾਂ ਤਕਰੀਬਨ ਫੈਮਿਲੀ ਮੈਂਬਰ ਜਿਹਦੇ ਸਿਸਟਰ ਸੀ, ਉਹਨਾਂ ਦੇ ਹਸਬੈਂਡ
ਹੋਈ ਸੀਗੀ ਅਪਾਇੰਟਮੈਂਟ ਕੈਂਟ ਚਲੀ ਗਈ। ਭਾਈ
ਅੱਛਾ, ਮਿਲ ਕੇ ਵੀ ਗਏ ਆ।
ਇਹਦੀ ਭਤੀਜੀ। ਹਾਂਜੀ, ਇੱਕ ਵਾਰੀ ਆਏ ਚਾਰ ਪੰਜ ਮੈਂਬਰ, ਮੁੜ ਕੇ ਨਾ ਲੈ ਲੈ ਕੇ ਕਿੱਥੇ ਨਾਲ ਜਾ ਕੇ ਜਾਣਾ ਸੀਗਾ?
ਫਿਰ ਉਹ ਨਹੀਂ, ਉਹ ਫਿਰ ਇਹਨਾਂ ਨੂੰ ਲੈ ਕੇ ਜਾਣ ਨੂੰ ਰਾਜੀ ਨਹੀਂ ਹੋਏ?
ਉਹ ਤਾਂ ਸੜਕਾਂ ਤੋਂ ਵੀ ਨਹੀਂ ਕਿਸੇ ਕੋਈ ਲੈ ਕੇ, ਕਿਸੇ ਨੇ ਕਦੀ ਫੋਨ ਵੀ ਨਹੀਂ ਮੁੜ ਕੇ ਕੀਤਾ।
ਉੱਥੇ ਹੀ ਰਹਿੰਦੇ, ਕੈਂਟ ਹੀ ਰਹਿੰਦੇ ਸੀਗੇ ਉਹ ਵੀ।
ਅੱਛਾ, ਉਹ ਵੀ ਕੈਂਟ 'ਚ ਹੀ ਰਹਿੰਦੇ ਉੱਥੇ ਦੇ ਵੀ।
ਉੱਥੇ ਹੀ ਸਹੁਰੇ ਆ ਇਹਦੇ ਕੈਂਟ 'ਚ ਹੀ, ਉੱਥੇ ਹੀ।
ਨਹੀਂ, ਫਿਰ ਜਿੱਦਾਂ ਤੁਸੀਂ ਦੱਸਦੇ ਪਏ ਪੀ ਐਨ ਬੀ ਬੈਂਕ 'ਚ ਜੌਬ ਕਰਦੇ, ਇਹਨਾਂ ਦੀ ਫਿਰ ਪੈਨਸ਼ਨ ਵਗੈਰਾ ਵੀ ਆਉਂਦੀ ਹੋਣੀ ਆ?
ਨਹੀਂ ਨਹੀਂ, ਇਹਨੂੰ ਕੁਛ ਨਹੀਂ ਸੀ, ਇਹਨੂੰ ਤਕਰੀਬਨ ਡਿਸਮਿਸ ਹੋਏ ਸੀਗੇ।
ਨਹੀਂ, ਮੈਂ ਪੈਦਲ ਹੀ ਜਾਣਾ ਪੰਦਰਾਂ ਨੰਬਰ ਮਹੱਲੇ ਤੋਂ।
ਇਹਨਾਂ ਦਾ ਫਿਰ ਤਾਂ ਹੀ ਜੇ ਪੈਨਸ਼ਨ ਆਉਂਦੀ ਹੁੰਦੀ ਤਾਂ ਪਰਿਵਾਰ ਨੇ ਵੀ ਉਹਨੀ ਸਾਂਭ ਹੀ ਲੈਣਾ ਸੀ ਨਾ।
ਲੈ ਫੇਰ ਤਾਂ
ਪੰਦਰਾਂ ਨੰਬਰ
ਪਰਿਵਾਰ ਅੱਜ ਕੱਲ੍ਹ
ਫੇਰ ਤਾਂ ਸਾਹਮਣਾ ਸੀ
ਮਹੱਲੇ ਤੋਂ ਪੈਦਲ ਹੀ
ਪੈਸਿਆਂ ਦੇ ਹੀ ਆ ਸਾਰੇ।
ਬਸ ਇਹਨਾਂ ਨੂੰ। ਹਾਂਜੀ ਹਾਂਜੀ।
ਹਾਂਜੀ, ਇਹਨਾਂ ਦਾ ਮਾਤਾ ਜੀ ਹੋਣਾ ਦਾ ਇਹ ਕਿੱਥੋਂ ਮਿਲੇ ਸੀ ਸਾਨੂੰ?
ਇਹ ਮਾਤਾ ਜੀ ਇੱਥੋਂ ਪਾਲਾ ਪਿੰਡ ਹੈਗਾ ਕੋਈ ਇੱਧਰ, ਪਾਲਾ ਪਿੰਡ,
ਫਿਲੌਰ ਦੇ ਕੋਲ ਆ ਕਿੱਥੇ ਮੱਲਾਂ ਦੇ।
ਪਾਲਾ ਪਿੰਡ ਹੈ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦਾ ਪਿਆ। ਉਹ ਤੋਂ ਪੰਚਾਇਤ ਮੈਂਬਰ ਛੱਡ ਕੇ ਗਏ ਸੀ, ਤਕਰੀਬਨ ਇਹਨੂੰ ਚਾਰ ਸਾਲ ਹੋਣ ਵਾਲੇ ਆ ਸਾਡੇ ਕੋਲ।
ਅੱਛਾ ਜੀ।
ਇਹਨਾਂ ਦਾ ਨਾਮ ਵੀ ਸਾਨੂੰ ਨਹੀਂ ਪਤਾ, ਇਹਨਾਂ ਦਾ ਨਾਮ ਵੀ ਕੀ ਵਿਚਾਰੇ ਦਾ।
ਨਹੀਂ, ਫਿਰ ਇਹਨਾਂ ਦਾ ਕੀ ਵੇਰਵਾ ਸੀ, ਫਿਰ ਛੱਡ ਕੇ ਕਾਹਤੇ ਗਏ ਸੀਗੇ ਜੀ ਉਹ ਤੁਹਾਡੇ ਕੋਲ?
ਉਹ ਕਹਿੰਦੇ ਸੜਕ ਤੇ ਘੁੰਮਦੇ ਸੀਗੇ, ਕਹਿੰਦੇ ਚਾਰ ਚਾਰ ਪੰਜ ਦਿਨ ਹੋ ਗਏ ਸੀ, ਕਹਿੰਦੇ ਸੜਕਾਂ ਤੇ ਘੁੰਮਦੇ ਸੀਗੇ ਤੇ ਕਹਿੰਦੇ ਕੁਛ ਨਹੀਂ ਪਤਾ ਲੱਗਦਾ।
ਅੱਛਾ, ਇਹ ਵੀ ਇੱਦਾਂ ਹੀ ਸੜਕ ਤੇ ਘੁੰਮਦੇ ਮਿਲੇ ਸੀ।
ਤੇ ਫਿਰ ਹੁਣ ਇਹ ਕਈ ਵਾਰੀ ਬਸ ਇਹ ਕਹਿ ਦਿੰਦੇ ਆ ਮੇਰੇ ਹੱਥ ਵੱਢ ਦਿੱਤੇ। ਸਾਨੂੰ ਤਕਰੀਬਨ ਇਹਨਾਂ ਨੇ ਇਹੀ ਕਹਿਣਾ ਜੇ ਕੋਈ ਆਂਦਾ, ਮੇਰੇ ਹੱਥ ਵੱਢ ਦਿੱਤੇ ਆ।
ਅੱਛਾ, ਚਾਰ ਪੰਜ ਸਾਲ ਤੋਂ ਤੁਹਾਡੇ ਕੋਲ ਆਇਓ, ਮਤਲਬ ਸਾਨੂੰ ਉੱਦਾਂ ਹਾਲੇ ਤੱਕ ਇਹਨਾਂ ਦਾ ਪਤਾ ਨਹੀਂ ਲੱਗਾ ਨਾ ਪਰਿਵਾਰ ਦਾ ਵੀ ਕਿੱਥੇ ਦੇ ਆ ਜਾਂ ਕੀ ਰੀਜ਼ਨ।
ਚਾਰ ਸਾਲ ਨਾ ਨਾ, ਸਾਨੂੰ ਇਹਦਾ ਨਾਂ ਵੀ ਨਹੀਂ। ਇੱਦਾਂ ਕਹਿੰਦੇ ਰਹਿੰਦੇ ਮੈਂ ਮੇਰੀਆਂ ਕੁੜੀਆਂ ਦੋ, ਮੈਂ ਬਾਗੇ ਜਾਣਾ, ਬਲੌਰ ਬਾਗੇ, ਇਹ ਤੇ ਕੋਈ ਬਛੋਈ ਪਿੰਡ ਦਾ ਨਾਮ ਲੈਂਦੇ ਆ। ਫਿਰ ਕਹਿੰਦੇ ਹੈਗੇ ਆ ਕੋਈ ਡਾਕਟਰ ਬਹੁਤ ਕਹਿੰਦੇ ਆ ਵੀ ਡਾਕਟਰ ਨੇ ਆਉਣਾ।
ਇਹ ਚਾਰ ਸਾਲ ਤੁਹਾਡੇ ਕੋਲ ਹੋ ਗਏ ਇਹਨੂੰ।
ਤੇ ਚੌਥਾ ਸਾਲ ਹਾਂਜੀ ਲੱਗਾ।
ਮਾਤਾ ਜੀ, ਕਿੱਦਾਂ ਹਾਲ ਚਾਲ?
ਫਿਰ ਕਾਂਗੜੇ ਵੀ ਕਹਿੰਦੇ ਮੇਰੀ,
ਮਾਤਾ, ਕੀ ਨਾਂ ਤੁਹਾਡਾ? ਬੋਲਦੇ ਨਹੀਂ ਕਲੀਅਰ ਹੈ ਨਾ।
ਕਾਂਗੜੇ ਵੀ ਕਹਿੰਦੇ, ਕਹਿੰਦੇ ਕਾਂਗੜੇ ਦਾ ਵੀ ਕਈ ਵਾਰੀ ਨਾਮ ਲੈਂਦੇ ਆ, ਕਾਂਗੜੇ ਜਾਣਾ ਵਾ ਤੇ ਆਹ ਬਲੌਰ ਬਸ਼ੋ ਬਲੌਰ ਜਾਣਾ, ਬਸ ਇੱਦਾਂ ਦਾ ਕਹਿੰਦੇ ਆ।
ਅੱਛਾ, ਠੀਕ ਹੈ, ਹਾਂਜੀ।
ਹੋਰ ਕੁਛ ਨਹੀਂ।
ਇਹ ਭੈਣ ਹੋਣੀ?
ਇਹ ਬਹਿਰਾਮ ਪੁਲਿਸ ਤੋਂ ਸਾਡੇ ਵਾਲੇ ਛੱਡ ਛੱਡ ਕੇ ਗਏ ਸੀ, ਬਹਿਰਾਮ ਪੁਲਿਸ ਸਟੇਸ਼ਨ ਤੋਂ।
ਅੱਛਾ ਜੀ।
ਇਹਨੂੰ ਵੀ ਸਾਲ ਕੁ ਹੋਣ ਲੱਗਾ ਸਾਡੇ ਕੋਲ ਆਇਆ ਨੂੰ।
ਅੱਛਾ ਜੀ, ਇਹਨਾਂ ਦਾ ਕੀ ਵੇਰਵਾ ਸੀ ਵੀ ਕਾਹਤੇ ਛੱਡ ਕੇ ਗਏ ਜੀ ਉਹ?
ਪੂਨਮ ਇਹਦਾ ਨਾਮ ਹੈ। ਕਹਿੰਦੇ ਸਿਰਫ ਸੜਕ ਤੇ ਘੁੰਮਦੀ ਸੀਗੀ, ਪਤਾ ਨਹੀਂ ਕੁਛ ਹੈ, ਪਰ ਛੋਟਾ ਜਿਹਾ ਬੱਚਾ ਆ, ਇਹਦੇ ਦੁੱਧ ਵੀ ਛਾਤੀਆਂ 'ਚ ਸੀਗਾ ਜਦੋਂ ਇਹ ਸਾਡੇ ਕੋਲ ਆਏ ਆ।
ਅੱਛਾ, ਬੱਚਾ ਜੀ ਉਹਨਾਂ ਦਾ?
ਪਤਾ ਹੀ ਨਹੀਂ ਸਾਨੂੰ,
ਨਹੀਂ, ਫਿਰ ਨਾਲ ਕਹਿੰਦੇ ਬੱਚਾ ਸੀ। ਅੱਛਾ, ਮੰਨ ਲਓ ਪਹਿਲਾਂ, ਅੱਛਾ, ਇਹ ਦੱਸਦੇ ਆ।
ਇਹ ਦੱਸ ਰਹੇ ਆ ਸਾਨੂੰ, ਮਤਲਬ ਕਿ ਆਪਾਂ ਲੇਡੀਜ਼ ਤੇ ਇਹ ਫਿਰ ਜਿੱਦਾਂ ਤਕਰੀਬਨ ਜਿਹੜੇ ਵੀ ਆਉਂਦੀਆਂ ਇਹਨੂੰ ਹੀ ਸਮਝਦੇ ਆ ਮੇਰਾ ਬੱਚਾ।
ਅੱਛਾ, ਬੱਚਾ ਨਹੀਂ ਸੀ ਨਾਲ ਆਇਆ ਉਸ ਵੇਲੇ।
ਇਹ ਵੀ ਕਹਿ ਦਿੰਦੀ ਆ, ਇਹ ਵੀ ਕਹਿ ਦਿੰਦੀ ਮੇਰਾ ਹੀ ਆ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਹਾਂਜੀ। ਤੇ ਇਹਨਾਂ ਦਾ ਮਾਤਾ ਜੀ ਹੁਣਾਂ ਦਾ?
ਇਹ ਪਰਮਜੀਤ ਕੌਰ ਆ, ਇਹ ਵੀ ਤਕਰੀਬਨ ਤਿੰਨ ਕੁ ਸਾਲ ਹੋ ਗਏ ਨੇ, ਜ਼ਿਆਦਾ ਹੀ ਤਿੰਨ ਕੁ ਸਾਲ।
ਤਿੰਨ ਸਾਲ ਹੋ ਗਏ ਵੀ ਸੜਕਾਂ ਤੇ ਘੁੰਮਦੇ।
ਇਹ ਵੀ ਵਿਚਾਰੀ ਸੜਕ ਤੇ ਸੀ।
ਅੱਛਾ
ਉੱਦਾਂ ਇਹਨਾਂ ਦੇ ਹੈਗੇ ਆ ਵੀ ਰਿਸ਼ਤੇਦਾਰ ਹੈਗੇ ਆ, ਇਹਦਾ ਇੱਕ ਲੜਕਾ ਵੀ ਹੈਗਾ, ਲੜਕੀ ਵੀ ਹੈਗੀ ਆ।
ਫਗਵਾੜੇ ਦੇ ਰਹਿਣ ਵਾਲੀ ਇਹ।
ਤੇ ਅਸੀਂ ਗਏ ਸੀਗੇ ਤੇ ਫਿਰ ਇਹ ਲੜਕੀ ਨੇ ਆ ਗਏ ਸੀ, ਪਰ ਇਹਦੀ ਲੜਕੀ
ਲੜਕਾ ਇਹਦਾ ਇਹਨਾਂ ਦਾ ਉਹ ਡਰੱਗਸ ਵੇਚਦਾ ਸੀ, ਉਹ ਜੇਲ੍ਹ ਸੀਗਾ।
ਅੱਛਾ, ਇਹਨਾਂ ਦਾ ਜਿਹੜਾ ਬੇਟਾ ਹੈ ਉਹ ਡਰੱਗ ਡਰੁੱਗ ਵੇਚਦਾ, ਨ- ਜੇਲ੍ਹ 'ਚ ਚਲ ਗਿਆ। ਕਿਹੜਾ ਪਿੰਡ ਕਿਹੜਾ ਇਹਨਾਂ ਦਾ?
ਜੇਲ੍ਹ ਚ ਗਿਆ, ਫਗਵਾੜਾ ਹੀ ਹੈ।
ਅੱਛਾ, ਫਗਵਾੜੇ ਦੇ ਹੀ ਆ ਇਹ।
ਫਗਵਾੜੇ ਦੇ।
ਇਹ ਤੁਹਾਡੇ ਕੋਲ ਆਇਆ ਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ?
ਇਹ ਤਿੰਨ ਕੁ ਸਾਲ ਤਾਂ ਪੂਰੇ ਹੋਣ ਵਾਲੇ ਹੀ ਹੋਣੇ ਆ।
ਮੈਂ ਵੀ ਚੰਗਾ, ਮੈਂ ਵੀ ਚੰਗੀ, ਤੂੰ ਚੰਗੀ ਹੈ,
ਹਾਂਜੀ, ਅੱਛਾ ਤਿੰਨ
ਤਿੰਨ ਸਾਲ ਹੋ ਗਏ।
ਬਸ ਠੀਕ ਹੈ ਯਾਰ, ਚੰਗੀ ਹੈ ਤੂੰ, ਚੰਗੀ ਹੈ ਕਿ ਮੇਰੇ ਤੂੰ ਚੰਗੀ ਹੈ
ਸਾਲ ਹੋ ਗਏ ਆ। ਤਿੰਨ ਸਾਲ 'ਚ ਫੇਰ ਕੌਣ ਕੌਣ ਮਿਲਣ ਆਇਆ ਇਹਨਾਂ ਨੂੰ?
ਇਹਨੂੰ ਮਿਲਣ ਤਾਂ ਕੋਈ ਵੀ ਨਹੀਂ ਆਇਆ।
ਯਾਰ, ਸਾਰੀ ਦੀ ਚੰਗੀ
ਅੱਛਾ ਜੀ,
ਅਸੀਂ ਇਹ ਫਿਰ ਮੈਨੂੰ ਕਹਿੰਦੇ ਸੀਗੇ ਮੇਰਾ ਘਰ ਆ, ਫਿਰ ਅਸੀਂ ਇਹਦੇ ਜਾ ਕੇ ਆਏ ਆ, ਇਹਦੀ ਭੈਣ ਦੇ ਕੋਲ ਵੀ ਜਾ ਕੇ ਆਏ ਆ,
ਉਹ ਚੰਗੀ ਕਹਿੰਦੇ
ਅੱਛਾ ਜੀ,
ਤੇ ਇਹਦੀ ਕੁੜੀ ਵੀ ਸੀਗੀ ਇੱਥੇ ਬਰਾਮ ਹੀ।
ਆ ਪਿੱਛੇ ਜਿਹੜੀ
ਉਹਦੀ ਕੁੜੀ ਬਰਾਮ ਆ ਇਹਨਾਂ ਦੀ, ਉਹ ਵੀ ਮੈਂਟਲੀ ਅਪਸੈਟ, ਉਹ ਘਰ ਪਰ ਘਰ 'ਚ ਰਹਿੰਦੀ ਹੈ।
ਅੱਛਾ ਜੀ। ਮਾਤਾ ਜੀ, ਜਿਹੜੇ ਕੋਈ ਹੋਰ ਰਿਸ਼ਤੇਦਾਰ ਕਿਸੇ ਨੇ ਇਹਨਾਂ ਨੂੰ ਸੰਭਾਲਣ ਦਾ ਕੀਤਾ?
ਨਹੀਂ ਨਹੀਂ ਨਹੀਂ, ਇਹਦੇ ਚਾਚਾ ਚਾਚੀ ਦੇ ਕੋਲ ਅਸੀਂ ਕਈ ਵਾਰੀ ਜਾਏ ਆ ਮਿਲਣ, ਉਹ ਕਹਿਣ ਕਹਿਣ ਵੀ ਇਹ ਮਤਲਬ ਕਿ ਉਹ ਰੱਖ ਵੀ ਲੈਂਦੇ ਆ। ਇਹਦੇ ਚਾਚਾ ਚਾਚੀ ਬਹੁਤ ਵਧੀਆ ਹੈ, ਉਹ ਇਹਨੂੰ ਰੱਖ ਵੀ ਲੈਂਦੇ ਆ, ਹਫ਼ਤਾ ਪੰਦਰਾਂ ਦਿਨ ਛੱਡ ਵੀ ਆ ਜਾਂਦੀ ਆ ਮੈਂ, ਫਿਰ ਲੈ ਵੀ ਆਉਂਦੀ ਇਹਨਾਂ ਨੂੰ।
ਅੱਛਾ ਜੀ, ਅੱਛਾ ਰਹਿ ਕੇ ਗੱਲ। ਅੱਛਾ ਜੀ,
ਤੇ ਉਹ ਇਹਦੀ ਭੈਣ ਆ, ਭਣੋਈ ਆ, ਤੇ ਉਹ ਨਹੀਂ ਕਦੀ ਜੇ ਫੋਨ ਵੀ ਕਰਦੇ ਆ ਤੇ ਫੋਨ ਹੀ ਜੇ ਮੈਂ ਕਰਵਾ ਵੀ ਦਿੰਦੀ ਆ, ਕਹਿੰਦੇ ਤੁਸੀਂ ਅਸੀਂ ਬਿਜ਼ੀ ਆ, ਠਹਿਰ ਕੇ ਕਰਿਓ ਗੱਲ।
ਉਹ ਤਾਂ ਤੁਸੀਂ ਦੀ ਰਹਿਣਾ ਬਸ।
ਮੈਂ ਕਿਹਾ ਤੁਸੀਂ ਮਿਲ ਜਾਓ ਆ ਕੇ, ਤੇ ਨਹੀਂ ਕੋਈ ਨਹੀਂ, ਅਸੀਂ ਹਾਲੇ ਬਿਜ਼ੀ ਆ, ਫਿਰ ਦੱਸਾਂਗੇ ਜਦੋਂ ਟਾਈਮ ਹੋਵੇ।
ਹਾਂ। ਇਹਨਾਂ ਦਾ ਮਾਤਾ ਜੀ ਉਹਨਾਂ ਦਾ ਜੀ?
ਇਹ ਰਚਨਾ, ਇਹ ਤਾਂ ਇਹਨੂੰ ਤਾਂ ਸੱਤਵਾਂ ਸਾਲ ਹੋਣ ਲੱਗੇ, ਇਹ ਤਾਂ ਬੜੀ ਦੇਰ ਦੀ ਸਾਡੇ ਕੋਲ ਰਹਿੰਦੀ, ਸ਼ੁਰੂ ਤੋਂ ਮੇਰੇ ਕੋਲ ਹੀ ਸੀਗੀ।
ਅੱਛਾ, ਸੱਤ ਸਾਲ ਹੋ ਗਏ ਤੁਹਾਡੇ ਕੋਲ ਉੱਥੇ।
ਆ ਤਾਂ ਮੈਂ ਆਸ਼ਰਮ ਦਾ ਬਾਅਦ 'ਚ ਸੇਵਾ ਕੀਤੀ, ਇਹ ਮੈਂ ਆਪਣੇ ਘਰ 'ਚ ਹੀ ਰੱਖੀ ਹੋਈ ਸੀ ਆਪਣੇ ਕੋਲ ਹੀ।
ਅੱਛਾ ਅੱਛਾ ਜੀ। ਇਹ ਤੁਹਾਨੂੰ ਕਿੱਥੋਂ ਮਿਲੇ ਸੀ, ਕਿੱਦਾਂ ਮਿਲੇ ਜੀ?
ਇਹ ਵਿਚਾਰੀ ਸੜਕਾਂ ਤੇ ਸੀ, ਫਲੋਰ ਵਾਲੀ ਸਾਈਡ ਤੇ ਸੜਕ ਤੇ ਹੀ ਘੁੰਮਦੀ ਸੀ ਵਿਚਾਰੀ, ਤੇ
ਅੱਛਾ ਜੀ,
ਭੱਟੀਆਂ ਪਿੰਡ।
ਪਟਸ਼ਾਹਪੁਰ ਭੱਟੀਆਂ ਹੈਗਾ ਕੋਈ ਹਨਾ, ਤੇ ਇੱਥੇ ਫਿਰ ਉਹਦੀ ਇਹਦੀ ਵੀਡੀਓ ਵਿਚਾਰੀ ਦੀ ਪਈ ਸੀ, ਤੇ ਉਸ ਮੈਂ ਵੀ ਵੀਡੀਓ ਦੇਖੀ ਤਾਂ ਫਿਰ ਮੈਨੂੰ ਲੈ ਕੇ ਆ ਗਈ।
ਅੱਛਾ ਜੀ, ਅੱਛਾ ਜੀ। ਅੱਛਾ, ਸਟਾਰਟਿੰਗ ਤੁਹਾਡੀ ਇਹਨਾਂ ਤੋਂ ਹੋਈ ਸੀਗੀ ਨਾ ਪਹਿਲਾਂ ਇਹਨਾਂ ਤੋਂ?
ਇਹ ਤੋਂ ਹੀ ਹੋਈ ਸਟਾਰਟਿੰਗ
ਅੱਛਾ ਅੱਛਾ ਜੀ। ਇਹਨਾਂ ਦੇ ਕੋਈ ਪਰਿਵਾਰ ਦਾ ਵੇਰਵਾ ਕੁਛ?
ਹੈ। ਇਹਨਾਂ ਦੇ ਵੀ ਸਾਰੇ ਹੀ ਹੈਗੇ ਆ ਫਲੋਰ, ਇਹਨਾਂ ਦੇ ਵੀ ਮੈਂ ਘਰ ਜਾ ਆਈ ਹਾਂ, ਰੱਖਿਆ ਨਹੀਂ ਇਹਨਾਂ ਨੂੰ ਕਿਸੇ ਨੇ।
ਅੱਛਾ ਅੱਛਾ, ਇਹਨਾਂ ਦੇ ਪਰਿਵਾਰ ਦੇ ਵਿੱਚ।
ਇਹਦੀ ਇੱਕ ਹੋਰ ਵੀ ਭੈਣ ਆ, ਉਹ ਵੀ ਇੱਦਾਂ ਦੀ ਅਪਸੈਟ ਆ, ਉਹ ਵੀ ਕਿਸੇ ਆਸ਼ਰਮ 'ਚ ਹੀ ਆ।
ਅੱਛਾ ਜੀ, ਅੱਛਾ ਉਹ ਵੀ ਕ- ਰੱਖਿਆ ਨਹੀਂ ਉਹਨੇ ਵੀ।
ਹੂੰ ਹੂੰ
ਇੱਧਰ ਮਾਤਾ ਜੀ ਹੋਣੀ?
ਇਹ ਮੰਜੂ, ਇਹ ਅਨਮੋਲ ਕਵੈਤਰਾ ਨਹੀਂ ਹੈਗੇ, ਇਹ ਅਨਮੋਲ ਕਵੈਤਰਾ, ਉਹਨਾਂ ਨੇ ਇਹਦੀ ਸੇਵਾ ਦਿੱਤੀ ਸੀ, ਉਹਨਾਂ ਦੇ ਉਹਨਾਂ ਨੂੰ ਮਿਲੇ ਸੀਗੇ ਇਹ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਤੇ ਇੱਕ ਹੋਰ ਸੀ ਇੱਕ ਲੜਕੀ, ਤੇ ਹੋਰ ਵੀ ਉਹਨਾਂ ਨੇ ਸੇਵਾ ਮੈਂ ਸਾਨੂੰ ਦਿੱਤੀਆਂ ਸੀ ਇੱਦਾਂ, ਫਿਰ ਉਹ ਘਰ ਲੱਭ ਜਾਂਦੇ, ਚਲੀਆਂ ਜਾਂਦੀਆਂ।
ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਆਇਆਂ ਨੂੰ?
ਇਹਨਾਂ ਵੀ ਤਕਰੀਬਨ ਤਿੰਨ ਕੁ ਸਾਲ, ਤਿੰਨ ਤਿੰਨ ਸਾਲ ਹੋ ਹੀ ਗਏ।
ਇਹਨਾਂ ਦੇ ਪਰਿਵਾਰ ਬਾਰੇ ਲੱਗਾ ਜੀ ਪਤਾ ਕੁਛ?
ਨਾ ਨਾ, ਇਹ ਕਦੇ ਸਿਰਫ ਸਾਨੂੰ ਨਾਂ ਹੀ ਪਤਾ ਮੰਜੂ ਕਹਿੰਦੀ ਮੇਰਾ ਨਾਮ ਆ, ਤੇ ਬਸ ਇਹਨਾਂ ਨੇ ਇਹਨਾਂ ਨੇ ਸਭ ਪਾਣੀ ਵੀ ਸਾੜੀ ਇਹਨਾਂ ਨੇ।
ਇਹ ਇਹ ਅੱਛਾ ਮਿਲੇ ਉੱਥੋਂ ਅ- ਅਨਮੋਲ ਵੀਰ ਨੂੰ ਮਿਲੇ ਸੀ ਕਿਤੇ ਉੱਥੇ?
ਅਨਮੋਲ ਉਹ ਛੱਡ ਕੇ ਗਏ ਸੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਉੱਥੇ ਛੱਡ ਕੇ ਗਏ ਸੀ। ਠੀਕ ਹੈ, ਠੀਕ ਹੈ, ਹਾਂਜੀ। ਤੇ ਇਹ ਮਾਤਾ ਜੀ ਹੋਣੀ ਇੱਧਰ?
ਇਹ ਇਹ ਵੀ ਇਹ
ਇਹ ਵੀ ਅਨਮੋਲ ਕੋਲ ਹੀ ਆ। ਨਹੀਂ, ਅਰੂਪਾ ਕਿੱਥੋਂ ਆਈ ਸੀ?
ਨਹੀਂ, ਇਹ ਉੱਥੋਂ ਕਰਨ ਕੋ ਕਰਨ ਛੱਡ ਕੇ ਗਏ, ਜਿਹੜੇ ਮਨੁੱਖਤਾ ਦੀ ਸੇਵਾ,
ਹਾਂ ਹਾਂ, ਮਨੁੱਖਤਾ ਦੀ ਸੇਵਾ, ਇੱਕ ਮੁੰਡਾ ਸਾਡੇ ਤੇ ਉੱਥੇ ਉਹ, ਹਾਂਜੀ,
ਦਵਾਈਆਂ ਦੀ ਸੇਵਾ ਕਰਦੇ ਉਹ,
ਅੱਛਾ ਜੀ।
ਕਰਨ ਮੁੰਡਾ ਹੈ।
ਤੇ ਉਹ ਛੱਡ ਕੇ ਗਏ।
ਹਾਂਜੀ, ਤੇ ਉਹ ਦੱਸਦੇ ਕਹਿੰਦੇ ਜਿੱਦਾਂ ਸਿੱਧੂ ਮੂਸੇਵਾਲੇ ਦਾ ਪਿੰਡ ਨਹੀਂ ਹੈਗਾ ਜਿਹੜਾ, ਉੱਧਰਲੀ ਸਾਈਡ ਤੇ, ਉੱਧਰ ਕਹਿੰਦੇ ਸੜਕਾਂ ਤੇ ਸੀਗੇ ਘੁੰਮਦੇ।
ਨਹੀਂ, ਮੰਨ ਲਓ ਇਹਨਾਂ ਦੇ ਪਰਿਵਾਰ ਦਾ ਵੀ ਕੁਛ ਨਹੀਂ ਪਤਾ ਲੱਗਾ?
ਨਹੀਂ ਨਹੀਂ, ਇਹਨਾਂ ਦਾ ਪਤਾ ਨਹੀਂ।
ਇਹ ਕਿੰਨਾ?
ਇਹ ਰੂਪਾ, ਇਹ ਦੇਖੋ, ਇਹਨੂੰ ਜਿੱਦਾਂ ਕਈ ਵਾਰ ਕਹਿ ਦਿੰਦੀ ਆ ਸਾਨੂੰ, ਮੈਨੂੰ ਸੰਗਲ ਦੇ ਨਾਲ ਬੰਨਿਆ ਹੋਇਆ ਸੀਗਾ। ਇਹ ਰੂਪਾ ਦਿਖਾ ਨਾ, ਦਿਖਾ ਨਾ ਜਰਾ, ਸੰਗਲ ਸੇ ਬਾਂਧਾ ਰੱਖਾ, ਦੇਖੋ ਇਹਦੇ ਤੇ।
ਅੱਛਾ ਹਾਂ, ਬੰਨਿਆ ਲੱਤ ਦਾ ਪਤਾ ਲੱਗਦਾ।
ਹਾਂ ਹਾਂਜੀ ਹਾਂਜੀ, ਆਹ ਦੇਖੋ ਰੂਪਾ, ਇਹਦੇ ਵੀ ਇੱਦਾਂ ਦੇ ਜਿੱਦਾਂ ਕੰਮ ਕੁਮ ਕਰਾ ਦੇਣਾ, ਜਿੱਦਾਂ ਇਹ ਇਹਨਾਂ ਦੇ ਨਾਲ ਵਿਚਾਰਿਆਂ ਦੇ ਨਾਲ।
ਹੂੰ, ਬੰਨਿਆ ਲੱਤਾਂ ਤੋਂ ਪਤਾ ਲੱਗਦਾ।
ਹਾਂਜੀ, ਇੱਦਾਂ ਦੱਸਦੀ ਹੁੰਦੀ ਸੀਗੀ। ਤੇ ਇਹਨੂੰ ਵੀ ਤਿੰਨ ਕੁ ਸਾਲ ਤਾਂ ਪੂਰੇ ਹੋਣ ਵਾਲੇ ਹੀ ਆ, ਮੈਨੂੰ ਲੱਗਦਾ ਤਿੰਨ ਕੁ
ਅੱਛਾ, ਤਿੰਨ ਕੁ ਸਾਲ ਤੋਂ ਇਹ ਵੀ ਤੁਹਾਡੇ ਕੋਲ ਤੇ
ਚਲੇ ਗਈ ਸੀਗੀ ਭਾਜੀ, ਚਾਰ ਚਾਰ ਪੰਜ ਦਿਨ ਪਹਿਲਾਂ ਹੀ ਚਲੇ ਗਈ ਸੀ ਆਸ਼ਰਮ ਤੋਂ, ਦਰਵਾਜ਼ਾ ਖੁੱਲ੍ਹਾ ਸੀਗਾ।
ਸਾਲ ਹੈਂ।
ਇਹ ਹੁਣ ਚਾਰ ਪੰਜ ਦਿਨ ਪਹਿਲਾਂ ਚਲੇ ਗਏ ਤੁਹਾਡੇ ਕੋਲੋਂ ਤੋਂ?
ਹਾਂਜੀ ਹਾਂਜੀ ਤੇ ਫਿਰ ਇਹ ਮੇਲੀ ਬਾਈਪਾਸ 'ਤੇ ਅਸੀਂ ਉੱਥੋਂ ਫਗਵਾੜਿਓਂ ਆਉਂਦੇ ਹਾਂ, ਦੁਕਾਨ ਬਰਾਮ ਸਾਡੀ ਮੇਲੀ ਬਾਈਪਾਸ ਦੇ ਬਾਹਰ ਮਿਲੀ ਫਿਰ ਸਾਨੂੰ।
ਅੱਛਾ ਜੀ, ਅੱਛਾ ਜੀ, ਠੀਕ।
ਹੂੰ ਹੂੰ ਤੇ ਫਿਰ ਇਹਦੀ ਉਹੀ ਕੰਡੀਸ਼ਨ ਹੋ ਜਾਂਦੀ, ਪਤਾ ਤਾਂ ਪਹਿਚਾਣ ਵੀ ਨਹੀਂ ਹੁੰਦੀ ਸੀ ਜਦੋਂ ਨਾ ਨਾਤੀ ਨਾ ਕੋਈ ਕੱਪੜੇ ਪਾਏ, ਉੱਦਾਂ ਹੀ ਮੈਨੂੰ ਦੇਖ ਕੇ ਇੱਕਦਮ ਨੱਠੀ ਆਈ।
ਅੱਛਾ ਜੀ।
ਇਹ ਫਿਰ ਸਾਨੂੰ ਕਹਿਣ ਲੱਗ ਜਾਂਦੀ ਆ, ਤੁਸੀਂ ਕਿੱਥੇ ਚਲੇ ਗਏ ਸੀ, ਪਤਾ ਲੱਗ ਇਹਨਾਂ ਨੂੰ ਲੱਗਦਾ।
ਹਾਂ ਜੀ, ਚਲੋ ਉਹ ਤਾਂ ਵਿਚਾਰੇ ਹੁਣ ਉਹਨਾਂ ਤੋਂ ਸਮਝ ਨਹੀਂ ਹੈਗੀ ਨਾ।
ਹੂੰ ਹੂੰ ਹਾਂਜੀ ਹਾਂਜੀ।
ਇਹਦਾ ਛੋਟੇ ਮੁੰਡੇ ਪੁੱਤ ਆ ਜਾ।
ਮਾਧਵ ਆਓ ਪੁੱਤ।
ਇਹਦਾ ਵੀ ਤੁਸੀਂ ਮੈਨੂੰ ਦੱਸਦੇ ਸੀ ਨਾ ਸਟੋਰੀ ਵੀ ਇਹਦੀ ਤੁਹਾਡੇ ਕੋਲੇ ਜਾ ਕੇ ਜਨਮ ਵੀ ਇਹਦਾ ਹੋਇਆ।
ਹਾਂਜੀ ਹਾਂਜੀ।
ਅੱਛਾ।
ਇਹ ਜੀ ਫਲੋ ਤੇ ਫਗਵਾੜੇ ਤੋਂ ਨਾ ਰੇਲਵੇ ਪੁਲਿਸ ਤੇ ਉੱਥੇ ਸੁਖਜਿੰਦਰ ਸਰ ਆ, ਤੇ ਉਸ ਟਾਈਮ ਡਿਊਟੀ ਅਫਸਰ ਸੀਗੇ, ਤੇ ਉਹ ਹੁਣ ਵੀ ਬਹੁਤ ਸਾਡੀ ਹੈਲਪ ਕਰਦੇ ਆ, ਅੱਜ ਤੀਕਰ ਵੀ ਸਾਡੇ ਨਾਲ ਜੁੜੇ ਹੋਏ ਆ।
ਅੱਛਾ ਜੀ,
ਇਹ ਨਹੀਂ ਹੈ ਕਿ ਪੁਲਿਸ ਆਫਿਸਰ ਹੋਣ ਕਰਕੇ ਵੀ ਉਹ ਸਾਨੂੰ ਛੱਡ ਦਿੱਤਾ।
ਠੀਕ ਹੈ,
ਹਾਂਜੀ, ਹਮੇਸ਼ਾ ਸਾਡੇ ਨਾਲ ਹੀ ਆ, ਹਰ ਮਹੀਨੇ ਤਕਰੀਬਨ ਇਹਨੂੰ ਸੇਵਾ ਵੀ ਤਕਰੀਬਨ ਉਹ ਅਸੀਂ ਤਾਂ ਇੱਕ ਮਾੜਾ ਜਿਹਾ ਕਰਦੇ ਹਾਂ, ਉਹੀ ਸਾਰਾ ਕੁਝ ਕਰਦੇ ਪਏ ਇਹਦੇ ਵਾਸਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਸ਼ਾਇਦ ਪਠਾਨਕੋਟ ਆ, ਤੇ ਉਹਨਾਂ ਨੇ ਸਾਨੂੰ ਹੂੰ ਹੂੰ
ਅੱਛਾ ਜੀ। ਫਿਰ ਜਿੱਦਾਂ ਹੁਣ ਇਹਨੂੰ ਛੱਡ ਕੇ ਗਏ ਆ, ਪੁਲਿਸ ਮੁਲਾਜ਼ਮ ਦੇ ਥਰੂ ਆਏ ਆ, ਤੇ ਇੱਕ ਇਹ ਭੈਣ ਇਹ ਇਹ ਹੈ ਨਾ, ਇਹ ਵੀ ਪੁਲਿਸ, ਉਹ ਫਿਰ ਤੁਸੀਂ ਉਹਨਾਂ ਤੋਂ ਕੁਛ ਲਿਖ ਕੇ ਲੈਣੇ ਮੁਲਾਜ਼ਮਾਂ ਤੋਂ?
ਨਹੀਂ, ਇਹ ਆਈ ਸੀ। ਹਾਂਜੀ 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 ਹਾਂਜੀ।
ਉਹ ਤੁਹਾਡੇ ਕੋਲ ਹੈਗੇ ਲਿਖੇ ਹੋਏ ਪਏ ਉਹ? ਤੇ ਉਹ ਸਾਡੇ ਕੋਲ ਪੇਪਰ ਪਿਆ ਲਿਖਿਆ ਨਾ, ਠੀਕ ਹੈ, ਉਹ ਸਾਨੂੰ ਤੁਸੀਂ ਜ਼ਰੂਰ ਦੇ ਦਿਓ ਉਹ ਵੀ ਕਾਪੀ ਉਹਦੀ ਹੈ ਨਾ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮਾਧਵ ਦਾ ਦੇਖੋ, ਜੇ ਇਹਦਾ ਵਿਚਾਰੇ ਦਾ ਕੁਛ ਮਿਲ ਜਵੇ, ਇਹਦਾ ਘਰ ਦਾ ਕੁਛ।
ਹਾਂਜੀ ਹਾਂਜੀ ਹਾਂਜੀ। ਇਹਦੀ ਆਪਾਂ ਉਦੋਂ ਵੀ ਲਾਸਟ ਟਾਈਮ ਵੀ ਵੀਡੀਓ ਪਾਈ ਸੀ ਨਾ, ਪਰ ਪ੍ਰੋਬਲਮ ਇਹੀ ਆਉਂਦੀ ਆ ਕਿ ਇਹਦਾ ਹੁਣ ਜਨਮ ਤੁਹਾਡੇ ਕੋਲ ਆ ਗਿਆ, ਹੁਣ ਇਹਨੂੰ ਤਾਂ ਕੋਈ ਪਛਾਣਦਾ ਨਹੀਂ ਹੈਗਾ ਤੇ ਮੁਸ਼ਕਲ ਲੱਗਦਾ ਪਰਿਵਾਰ ਦਾ ਲੱਭਣਾ। ਤੇ ਬਾਕੀ ਦੂਜਾ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਹੁਣ ਇੰਨੇ ਚਿਰ ਤੋਂ ਆਏ, ਇਹਦਾ ਪਰਿਵਾਰ ਦਾ ਤਾਂ ਇਹਦੇ ਵਿੱਚ ਕੋਈ ਮੋਹ ਨਹੀਂ ਹੋਣਾ, ਹੈ ਨਾ ਜੀ। ਇਹ ਹੁਣ ਇੱਥੇ ਫਿਲਹਾਲ ਤਾਂ ਤੁਸੀਂ ਆਪਣੇ ਕੋਲ ਹੀ ਰੱਖਣਾ ਨਾ, ਇਹ ਇਹ ਬੱਚ- ਇਹ ਬੱਚਾ ਤਾਂ ਇੱਥੇ ਤੁਹਾਡੇ ਕੋਲ ਹੀ ਰਹਿਣਾ, ਇਹ ਤਾਂ ਇਹ ਤੁਹਾਡੇ ਕੋਲ, ਤੁਸੀਂ ਆਪਣੇ ਕੋਲ ਇਹਨੂੰ ਰੱਖੋ, ਇਹਨੂੰ ਪੜ੍ਹਾ ਲਓ ਬੱਚੇ ਨੂੰ ਤੇ ਸੰਭਾਲੋ ਇਹਨੂੰ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਪਰ ਇੱਦਾਂ ਇਹਦੀ ਅਸੀਂ ਕਹਿੰਦੇ ਜੇ ਇਹਦੀ ਮੰਮੀ ਸਾਡੇ ਮਿਲ ਜਾਵੇ, ਉਹ ਦੱਸਦੀ ਸੀ ਮੇਰੇ ਤਿੰਨ ਬੱਚੇ ਪਹਿਲੇ ਆ, ਇੱਕ ਦਾ ਨਾਮ, ਮੁੰਡੇ ਦਾ ਨਾਮ ਸੀਗਾ, ਕੀ ਇਹਦੇ ਮੁੰਡੇ ਦਾ ਨਾਮ ਦੱਸਦੀ ਹੁੰਦੀ ਸੀ, ਤੇ ਕੁੜੀ ਦਾ ਨਾਮ ਸੀ ਕਹਿੰਦੇ ਚੰਚਲ, ਚੰਚਲ ਕੁੜੀ ਦੀ ਡੈਥ ਹੋ ਗਈ ਸੀ, ਤੇ ਮਾਂ ਦਾ ਨਾਂ ਪਿੰਕੀ ਸੀਗਾ, ਤੇ ਇੱਕ ਕੁੜੀ ਦਾ ਨਾਮ ਸੀਗਾ ਸੀਤਾ, ਇੱਕ ਦਾ ਨਾਂ ਬਿੱਟੂ ਸੀ, ਤੇ ਗੌਤਮ ਇੱਕ ਇਹਦਾ ਕਹਿੰਦੀ ਕਿ ਗੌਤਮ ਸੀ ਮੇਰੇ ਮੁੰਡੇ ਦਾ ਨਾਮ।
ਉਹੀ ਗੱਲ ਹੈ ਭੈਣੇ ਤਾਂ, ਕਿਉਂਕਿ ਉੱਦਾਂ ਉਹੀ ਉੱਦਾਂ ਕਿਉਂਕਿ ਲੱਭਣਾ ਬੜਾ ਮੁਸ਼ਕਿਲ ਹੈ, ਬਹੁਤ ਘੱਟ ਚਾਂਸ ਆ ਤੇ ਮਿਲ ਜਾ ਮਿਲ ਜਾਵੇ, ਪਰ ਪਰ ਫੇਰ ਵੀ ਮੈਨੂੰ ਨਹੀਂ ਲੱਗਦਾ, ਕਿਉਂਕਿ ਤੁਹਾਡੇ ਨਾਲ ਹੁਣ ਇਹਦਾ ਪਿਆਰ ਪੈ ਗਿਆ, ਇੰਨਾ ਚਿਰ ਰਿਹਾ ਉੱਥੇ ਜਾ ਕੇ, ਮੈਨੂੰ ਨਹੀਂ ਲੱਗਦਾ।
ਜਿਸ ਤਰ੍ਹਾਂ ਯੂਪੀ ਦੇ ਵਿੱਚੋਂ, ਯੂਪੀ ਚੋਂ ਕਹਿੰਦੀ ਅਗਮ ਕੂਆਂ, ਮੈਂ ਉਹੀ ਕਹਿੰਦੀ ਜੇ ਬੜਾ ਪਟਨਾ ਵੀ ਕਹਿੰਦੀ, ਪਟਨਾ ਵੀ ਕਹਿੰਦੀ ਸੀ ਇਹ।
ਉਹ ਯੂਪੀ ਵੀ ਤੁਸੀਂ ਪਹਿਲਾਂ ਪਟਨਾ ਸਾਹਿਬ ਦੀ ਦੱਸਦੇ ਹੈ ਨਾ, ਕਿਉਂਕਿ ਪਟਨਾ ਬਿਹਾਰ 'ਚ ਪੈ ਜਾਂਦਾ, ਯੂਪੀ ਲਾਗੇ ਚੀਜ਼ ਆ ਜਿਹਦੀ ਆ।
ਹਾਂਜੀ, ਯੂਪੀ ਵੀ ਕਹਿ ਦਿੰਦੀ ਸੀ, ਤੇ ਕਹਿੰਦਾ ਅਗਮ ਕੂਆਂ ਕੋਈ ਇੱਦਾਂ ਦਾ ਹੈਗਾ ਉੱਥੇ, ਅਗਮ ਕੂਆਂ ਦੇ ਕੋਲ ਸਾਡਾ ਘਰ ਆ।
ਹਾਂਜੀ ਹਾਂਜੀ ਹਾਂਜੀ
ਤੇ ਪਤਾ ਨਹੀਂ ਹੁਣ ਦੇਖੋ ਇਹਦੇ ਨਾਲ, ਪਰ ਇਹਦਾ ਮੈਂ ਚਾਹੁੰਦੀ ਹਾਂ ਕਿ ਇਹਦਾ ਵਿਚਾਰੀ ਦਾ ਘਰ ਮਿਲੇ। ਦੁੱਧ ਪੀਂਦਾ ਛੱਡ ਗਏ ਸੀ ਇਹ ਨੌ ਦਸ ਮਹੀਨਿਆਂ ਦਾ, ਨੌ ਮਹੀਨੇ ਦਾ ਪੂਰਾ ਹੀ ਹੋਇਆ ਸੀ ਹਾਲੇ।
ਹਾਂਜੀ ਹਾਂਜੀ
ਤੇ ਇਹਦੀਆਂ ਜੇ ਇਹਦਾ ਵਿਚਾਰੇ ਦਾ ਕੁਛ ਮਿਲ ਜਾਵੇ, ਇਹ ਤਾਂ ਚਲੋ ਵਿਚਾਰੀਆਂ ਬੈਠੀਆਂ ਹੀ ਆਪਣਾ ਟਾਈਮ ਪਾਸ ਕਰਦੀਆਂ ਹੀ ਆ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦਾ ਵੀ ਕਹਿੰਦੇ ਮਕਾਨ ਬਣੇ।
ਹੂੰ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ।
ਅੱਜ ਸਾਡੇ ਕੋਲ ਭੈਣ ਹੁਣੀ ਸਰਹਾਲਾ ਰਾਣੂਆਂ ਤੋਂ ਆਏ ਆ। ਉੱਥੇ ਮਾਵਾਂ ਭੈਣਾਂ ਦੇ ਨਾਮ ਤੇ ਜਿਹੜਾ ਆਸ਼ਰਮ ਆ ਉੱਥੇ ਚਲਾਉਂਦੇ ਸੀ, ਤੇ ਕੁਛ ਮਜਬੂਰੀ ਸਮਝ ਲਈਏ ਜਾਂ ਕਿਸੇ ਵੀ ਵਜ੍ਹਾ ਕਾਰਨ, ਕਿਉਂਕਿ ਭੈਣ ਉਹਨਾਂ ਦੇ ਨਾਲ ਕੋਈ ਜਿਹੜੀ ਆ ਟੀਮ ਵਰਕ ਇਹਨਾਂ ਦਾ ਨਹੀਂ ਸੀ, ਇਕੱਲੇ ਆਪਣੇ ਤੌਰ 'ਤੇ ਜਿਹੜੀ ਆ ਇਹ ਸੇਵਾ ਕਰਦੇ ਸੀ। ਤੇ ਹੁਣ ਕਿਸੇ ਵਜ੍ਹਾ ਕਾਰਨ ਇਹ ਜਿਹੜੀ ਆਪਣੀ ਸੇਵਾ ਆ ਅੱਗੇ ਜਾਰੀ ਨਹੀਂ ਰੱਖ ਸਕਦੇ, ਜਿਸ ਦੇ ਕਰਕੇ ਅੱਜ ਇਹ ਆਪਣੇ ਆਸ਼ਰਮ ਨੂੰ ਜਿਹੜਾ ਬੰਦ ਕਰ ਰਹੇ ਆ। ਤੇ ਉਹ ਜੋ ਜਿਹੜੇ ਇਹਨਾਂ ਦੇ ਕੋਲ ਪਰਿਵਾਰ ਦੇ ਵਿੱਚ ਰਹਿੰਦੇ ਮੈਂਬਰ, ਇਹ ਸੱਤ ਜਣੀਆਂ ਜਿਹੜੀਆਂ ਮਾਤਾਵਾਂ ਸਾਡੀਆਂ ਰਹਿੰਦੀਆਂ ਆ, ਤੇ ਉਹਨਾਂ ਨੂੰ Guru Ki Rasoi ਆਸ਼ਰਮ ਦੇ ਵਿੱਚ ਛੱਡ ਕੇ ਜਾ ਰਹੇ ਆ। ਤੇ ਆਪ ਜੀ ਨੇ ਸੰਗਤ ਜੀ ਵੀਡੀਓ ਦੇ ਵਿੱਚ ਸਾਰੇ ਜਿੰਨੇ ਵੀ ਇਹ ਮੈਂਬਰ ਆਏ ਆ ਨਵੇਂ, ਇਹਨਾਂ ਸਾਰਿਆਂ ਦੇ ਬਾਰੇ ਵੇਰਵਾ ਜਿਹੜਾ ਆ ਜਾਣਕਾਰੀ ਆਪ ਜੀ ਤੱਕ ਸਾਂਝੀ ਹੋਈ ਆ। ਤੇ ਜ਼ਰੂਰ ਆਪ ਜੀ ਇਹਨਾਂ ਕਿਸੇ ਦੇ ਵਿੱਚੋਂ ਵੀ ਆਪ ਜੀ ਕੋਈ ਵੀ ਜਾਣਕਾਰੀ ਰੱਖਦੇ ਆ ਜਾਂ ਕਿਸੇ ਨੂੰ ਪਹਿਚਾਣਦੇ ਆ ਜਾਂ ਉਹਨਾਂ ਦੇ ਪਰਿਵਾਰ ਬਾਰੇ ਜਾਣਕਾਰੀ ਰੱਖਦੇ ਆ, ਤਾਂ ਜ਼ਰੂਰ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ। ਸਾਡਾ ਮੋਬਾਈਲ ਨੰਬਰ ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ, ਇਕਿਆਸੀ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਤਿਰਾਸੀ। ਤੇ ਇਹਨਾਂ ਨੂੰ ਇਸ ਟਾਈਮ ਇੱਥੇ Guru Ki Rasoi Hoshiarpur ਜ਼ਿਲ੍ਹੇ ਦੇ ਵਿੱਚ ਪਿੰਡ ਖੈੜ ਅੱਛਰਵਾਲ ਛੱਡ ਕੇ ਜਾ ਰਹੇ ਆ। ਤੇ ਜ਼ਰੂਰ ਸੰਗਤ ਜੀ ਆਪ ਜੀ ਕੋਈ ਵੀ ਇਹਨਾਂ ਬਾਰੇ ਜਾਣਕਾਰੀ ਰੱਖਦੇ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਤਾਂ ਜੋ ਅਸੀਂ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਤੱਕ ਪਹੁੰਚਾ ਦਈਏ ਜਾਂ ਸਾਨੂੰ ਪੂਰਾ ਕਲੀਅਰ ਹੋ ਜਾਵੇ ਵੀ ਪਰਿਵਾਰ ਕਿਉਂ ਨਹੀਂ ਰੱਖ ਸਕਦੇ। ਕਿਉਂ ਜਿੱਦਾਂ ਇਹਨਾਂ ਦਾ ਮਾਤਾ ਜੀ ਉਹਨਾਂ ਦਾ ਦੱਸਦੇ ਆ ਕਿ ਇਹ ਪੀ ਐਨ ਬੀ ਬੈਂਕ ਦੇ ਵਿੱਚ ਵੀ ਕਾਫੀ ਲੰਬਾ ਸਮਾਂ ਇਹਨਾਂ ਨੇ ਜੋਬ ਕੀਤੀ ਆ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਪਤਾ ਆ ਕਿ ਮਾਤਾ ਜੀ ਹੁਣੀ ਆਸ਼ਰਮ ਦੇ ਵਿੱਚ ਰਹਿ ਰਹੇ ਆ। ਪਰ ਗੱਲ ਆਖੀਰ ਉੱਥੇ ਹੀ ਆ ਜਾਂਦੀ ਆ ਕਿ ਅੱਜ ਇਹਨਾਂ ਦੇ ਕੋਲ ਕੋਈ ਇਨਕਮ ਦਾ ਸੋਰਸ ਨਹੀਂ ਹੈਗਾ। ਜੇ ਇਹ ਪੈਨਸ਼ਨ, ਕਿਉਂਕਿ ਡਿਸਮਿਸ ਹੋ ਕੇ ਆਏ ਆ ਉੱਥੋਂ, ਜੇ ਇਹ ਪੈਨਸ਼ਨ 'ਤੇ ਆਏ ਹੁੰਦੇ ਤੇ ਉਹੀ ਪਰਿਵਾਰ ਨੇ ਇਹਨਾਂ ਨੂੰ ਲੱਭਦੇ ਫਿਰਨਾ ਸੀ ਇਹਨਾਂ ਦੇ ਪੈਸਿਆਂ ਦੇ ਬਦਲੇ, ਹੈ ਨਾ। ਤੇ ਅੱਜ ਕੱਲ੍ਹ ਰਿਸ਼ਤੇ ਵੀ ਅਮੀਰਾਂ ਦੇ ਪੈਸਿਆਂ ਦੇ ਹੀ ਰਹਿ ਗਏ ਆ, ਗਰੀਬ ਬੰਦੇ ਦਾ ਰਿਸ਼ਤਾ ਵੀ ਨਹੀਂ ਰਿਹਾ। ਪਰ ਫਿਰ ਵੀ ਬਹੁਤ ਸਾਰੀਆਂ ਅਜਿਹੀਆਂ ਨੇਕ ਰੂਹਾਂ ਵੀ ਹੈਗੀਆਂ ਜੋ ਸੱਚੇ ਮਨੋਂ ਦਿਲੋਂ ਸੇਵਾਵਾਂ ਵੀ ਕਰਦੇ ਆ, ਜਿਵੇਂ ਭੈਣ ਹੁਣੀ ਇੰਨੇ ਚਿਰ ਤੋਂ ਸੇਵਾਵਾਂ ਕਰਦੇ ਆ। ਤੇ ਜ਼ਰੂਰ ਸੰਗਤ ਜੀ ਸਾਡੀ ਇਸ ਬੇਨਤੀ ਨੂੰ ਮੰਨਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਜੋ ਸਾਨੂੰ ਇਹਨਾਂ ਪਰਿਵਾਰਾਂ ਬਾਰੇ ਪਤਾ ਲੱਗ ਸਕੇ। ਤੇ ਜੇਕਰ ਆਪ ਜੀ ਕੋਈ ਵੀ ਇਹਨਾਂ ਪਰਿਵਾਰਾਂ ਬਾਰੇ ਜਾਣਕਾਰੀ ਰੱਖਦੇ ਆ ਤੇ ਮੈਂ ਨੰਬਰ ਫਿਰ ਬੋਲ ਦਿੰਦਾ, ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ। ਇਸ ਨੰਬਰ 'ਤੇ ਸਾਡੇ ਨਾਲ ਸੰਪਰਕ ਕਰਕੇ ਜ਼ਰੂਰ ਸਾਨੂੰ ਜਾਣਕਾਰੀ ਦਿਓ ਤੇ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਮਨੋਂ ਸੱਚੇ ਦਿਲੋਂ ਇਹ ਸੇਵਾਵਾਂ ਲੈਂਦੇ ਰਹਿਣ। ਤੇ ਇਹ ਬੱਚਾ ਜਿਹੜਾ ਛੋਟਾ ਇਹ ਫਿਲਹਾਲ ਭੈਣ ਹੋਣੀ ਆਪਣੇ ਕੋਲੇ ਰੱਖ ਰਹੇ ਆ, ਤੇ ਆਪ ਜੀ ਨੂੰ ਕੋਈ ਇਸ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਮਿਲਦੀ ਆ ਤੇ ਉਹ ਆਪ ਜੀ ਉਹ ਵੀ ਜ਼ਰੂਰ ਸਾਂਝੀ ਕਰੋ, ਤਾਂ ਜੋ ਆਪਾਂ ਇਹ ਬੱਚੇ ਨੂੰ ਵੀ ਜੇਕਰ ਇਸ ਦਾ ਪਰਿਵਾਰ ਐਕਸੈਪਟ ਕਰਦਾ ਆ ਤੇ ਬੱਚੇ ਨੂੰ ਉਸਦੇ ਪਰਿਵਾਰ ਤੱਕ ਭੇਜੀਏ। ਤੇ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।